ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਇੱਕੀ ਐਚ, ਇਹ ਪਿੰਡ ਰਾਜਸਥਾਨ ਸਟੇਟ ਦਾ ਤੇ ਇਹਨੂੰ ਜ਼ਿਲ੍ਹਾ ਸ੍ਰੀ ਗੰਗਾ ਨਗਰ ਪੈਂਦਾ ਹੈ। ਕੇਸਰੀ ਸਿੰਘਪੁਰਾ ਵੀ ਇਹਦੇ ਨੇੜੇ ਆ ਦੋਸਤੋ, ਕਰਨਪੁਰ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਗੰਗਾ ਨਗਰ ਤੋਂ ਪੈਂਤੀ ਕਿਲੋਮੀਟਰ ਇਹ ਅੱਗੇ ਆ ਪਿੰਡ, ਪੰਜਾਬ ਵਾਲੇ ਪਾਸੋਂ ਜਦੋਂ ਆਉਣੇ ਆ। ਭਾਰਤਮਾਲਾ ਰੋਡ ਇਸ ਪਿੰਡ ਤੋਂ ਸਿਰਫ ਸੱਤ ਕਿਲੋਮੀਟਰ ਸਾਈਡ ਉੱਤੋਂ ਦੀ ਲੰਘਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਪਹਿਲਾਂ ਵੀ ਵੀਡੀਓ ਬਣਾਈਆਂ। ਇੱਥੇ ਖਾਸੀਅਤ ਹੁੰਦੀ ਹੈ ਇਹਨਾਂ ਭਰਾਵਾਂ ਦੇ ਵਪਾਰ ਦੇ ਵਿੱਚ ਕਿ ਇਹਨਾਂ ਵੱਲੋਂ ਜਿਹੜੇ ਰੇਟ ਦੱਸੇ ਜਾਂਦੇ ਆ ਉਹ ਲਗਭਗ ਪੰਜ ਸੌ ਕਿਲੋਮੀਟਰ ਤੱਕ ਪਹੁੰਚਦੇ ਹੁੰਦੇ ਆ। ਮਤਲਬ ਜਿਹੜੀਆਂ ਵੀ ਗਾਵਾਂ ਅਸੀਂ ਦਿਖਾਵਾਂਗੇ, ਇਹਨਾਂ ਦੇ ਰੇਟ ਬੋਲਾਂਗੇ, ਉਹ ਤੁਹਾਡੇ ਕੋਲ ਘਰ ਪਹੁੰਚਦੇ ਹੋਣਗੇ। ਤੁਹਾਨੂੰ ਨਾ ਤਾਂ ਲੋਕੇਸ਼ਨ ਇਸ ਪੱਖ ਤੋਂ ਦੇਖਣ ਦੀ ਲੋੜ ਹੈ ਵੀ ਤੁਹਾਨੂੰ ਕਿਰਾਇਆ ਰਸਤੇ 'ਚ ਕਿੰਨਾ ਪਊਗਾ। ਹਾਂ, ਪਸ਼ੂ ਖਰੀਦਣ ਵਾਸਤੇ ਆ ਕੇ ਦੇਖਣਾ ਜ਼ਰੂਰੀ ਹੈ। ਰਿਹਾਇਸ਼ ਦਾ ਪ੍ਰਬੰਧ ਹੈਗਾ, ਜੇ ਕੋਈ ਵੀਰ ਦੂਰ ਤੋਂ ਆਉਂਦਾ ਇੱਥੇ ਰੁਕ ਸਕਦੇ ਹੋ। ਵਧੀਆ ਮਾਹੌਲ ਪੰਜਾਬ ਵਾਲਾ ਹੀ ਹੈ ਤੇ ਤੁਹਾਨੂੰ ਇੱਦਾਂ ਲੱਗੂਗਾ ਵੀ ਅਸੀਂ ਪੁਰਾਣੇ ਪੰਜਾਬ ਦੇ ਵਿੱਚ ਆਏ ਹਾਂ, ਕਿਉਂਕਿ ਫਸਲਾਂ ਇੱਥੇ ਉਹ ਹੈ ਜਿਹੜੀਆਂ ਪੰਜਾਬ 'ਚ ਪਹਿਲਾਂ ਹੁੰਦੀਆਂ ਸੀ। ਚਾਰ ਗਾਵਾਂ ਵੀਰ ਕੋਲ ਦੋਸਤੋ ਵਿਕਰੀ ਵਾਲੀਆਂ, ਜਿਹਦੇ 'ਚ ਤਿੰਨ ਗੱਭਣ ਹੈ, ਇਹਨਾਂ ਦੇ ਵਿੱਚੋਂ ਇੱਕ ਐਚ ਐਫ, ਨਾਲ ਹੀ ਇੱਕ ਵੈੜ ਜਿਹੜੀ ਹੈ ਤਾਜੀ ਸੂਈ ਵੀ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇੱਕ ਜਰਸੀ 'ਚ ਪੈਂਦੀ ਵੈੜ ਗੱਭਣ ਤੇ ਇੱਕ ਹੋਰ ਵੈੜ ਜਿਹੜੀ ਹੋਰ ਥੋੜੇ ਟਾਈਮ ਤੱਕ ਬੱਚੇ ਨੂੰ ਜਨਮ ਦੇ ਦੂਗੀ। ਛੋਟੀ ਉਮਰ ਹੈ, ਬਹੁਤ ਸੋਹਣਾ ਥਣ ਤੇ ਹਵਾਨਾ, ਬਰੀਡ ਕੁਆਲਿਟੀ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਲੈਣੀ ਹੈ। ਸੋ ਇਹ ਵੀ ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਸੋ ਆਓ ਜਾਣਕਾਰੀ ਲਈਏ, ਪਹਿਲਾਂ ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਇੱਕ ਇੱਕ ਕਰਕੇ ਸਾਰੇ ਹੀ ਨਗ ਦਿਖਾ ਦੂੰਗਾ। ਤਸੱਲੀ ਕਰਨ ਦਾ ਹੱਕ ਹੈ ਤਾਂ ਜ਼ਰੂਰ ਪਹੁੰਚੋ ਤੇ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਗੱਭਣ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਹਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਰੂਟੀਨ ਚ ਆਈ ਜਾਂਦੇ ਆ ਪਸ਼ੂ?
ਹਾਂਜੀ ਵੀਰ ਜੀ, ਆਈ ਜਾਂਦੇ ਜੀ।
ਰੇਟ ਮੈਂ ਪਹਿਲਾਂ ਦੱਸਿਆ ਵੀ ਪਹੁੰਚ ਵਾਲੀ ਆਪਾਂ ਦੱਸਦੇ ਹਾਂ।
ਹਾਂਜੀ, ਪਹੁੰਚ ਰਹੇ ਪਹੁੰਚ ਰਹੇ ਜੀ।
ਠੀਕ ਹੈ। ਅੱਛਾ ਬਾਈ, ਪਹਿਲੇ ਨੰਬਰ ਤੇ ਵੈੜ ਤੇਰੇ ਨਾਲ ਬੈਕ ਸਾਈਡ ਤੇ ਖੜੀ ਹੈ।
ਹਾਂਜੀ ਭਾਜੀ, ਇਹ ਵੀਹ ਮਹੀਨਿਆਂ ਦੀ ਬੱਚੀ ਹੈ ਜੀ।
ਖੀਰੀ ਹੋਊਗੀ ਦੰਦੋਂ?
ਜਮਾ ਦੰਦੋਂ ਖੀਰੀ, ਕਨਫਰਮ ਹੈ ਜੀ।
ਠੀਕ ਹੈ। ਅੱਛਾ ਬਾਈ, ਟਾਈਮ ਤਾਂ ਹੁਣ ਤਾਂ ਤਿਆਰੀ ਦਿਸਦੀ ਹੈ ਨਾ।
ਬਸ ਬਈ ਘੰਟੇ ਘੰਟੇ ਦੋ ਘੰਟੇ ਵਿੱਚ ਬੱਚਾ ਦੇ ਦੇਣਾ, ਬੱਚੀ ਪੂਰੀ ਤਿਆਰੀ ਹੈ ਜੀ।
ਅੱਛਾ, ਕੋਈ ਇਹਦੀ ਸੀਮਨ ਡਿਟੇਲ ਹੈ ਆਪਣੇ ਕੋਲ?
ਇਹ ਆਪਣੇ ਕੋਲ ਤਾਂ ਹੈ ਨਹੀਂ, ਇਹਦੇ ਗਾਂ ਪ੍ਰੀਤ ਲੱਗਿਆ ਹੋਇਆ ਜੀ।
ਅੱਛਾ, ਇਹਦਾ ਨਹੀਂ ਪਤਾ, ਇਹਦੇ ਪ੍ਰੀਤ ਲੱਗਿਆ।
ਇਹਦੇ ਪ੍ਰੀਤ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ,
ਰੇਟ ਕੀ ਰਹੂਗਾ ਪਹੁੰਚ ਵਾਲਾ?
ਇੱਕ ਪੈਂਤੀ ਜੀ।
ਇੱਕ ਪੈਂਤੀ ਚ ਪੰਜ ਸੌ ਕਿਲੋਮੀਟਰ ਤੱਕ।
ਹਾਂਜੀ, ਪੰਜ ਸੌ ਕਿਲੋਮੀਟਰ ਹੈ ਜੀ।
ਖੋਲੀ ਬਾਈ ਨੂੰ। ਲਗਭਗ ਦੋਸਤੋ ਪੂਰੇ ਪੰਜਾਬ 'ਚ ਇੱਕ ਲੱਖ ਪੈਂਤੀ ਹਜ਼ਾਰ 'ਚ ਜਰਸੀ ਵੈੜ ਪਹੁੰਚ ਜੂਗੀ ਤੇ ਇਹਨੇ ਪ੍ਰੀਤ ਬੁੱਲ ਦੇ ਬੱਚੇ ਨੂੰ ਜਨਮ ਦੇਣਾ ਹੈ। ਉਹ ਵੱਛਾ ਜਾਂ ਵੱਛੀ ਪ੍ਰਮਾਤਮਾ ਨੂੰ ਪਤਾ ਹੈ। ਬਰੀਡ ਕੁਆਲਿਟੀ ਇਹਦੀ ਵੀ ਚੰਗੀ ਹੈ। ਇੱਕ ਇਦਾਂ ਦੀ ਜਰਸੀ ਨਸਲ ਦੀ ਵੈੜ ਦਿਖਾਉਣਾ ਵੀ ਭਾਵੇਂ ਦਸ ਸੂਏ ਤੁਸੀਂ ਚੋ ਲਿਓ, ਬੁੱਢੀ ਨਹੀਂ ਹੁੰਦੀ। ਹਾਈਟ ਸੋਹਣੀ ਹੈ ਦੋਸਤੋ ਜਰਸੀਆਂ ਦੇ ਹਿਸਾਬ ਤੇ, ਤੇ ਥਣ ਬੜਾ ਚੰਗਾ ਲੱਗਾ। ਇੱਕ
ਐਡੀ ਜਰਸੀ ਹੁੰਦੀ ਨਹੀਂ ਜਗਜੀਤ, ਫੁੱਲ ਵੱਡੀ ਵੈੜ ਹੈ, ਦੰਦੋਂ ਖੀਰੀ।
ਸਹੀ ਹੈ। ਸੋ ਦੋਸਤੋ ਚੰਗੀ ਹੀ ਹਾਈਟ ਹੈ। ਮੈਂ ਤਾਂ ਥਣ ਦਾ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾਊਂਗਾ ਹਜੇ। ਇਹ ਥੋੜਾ ਹੁਣ ਕਿਉਂਕਿ ਬੱਚੇ ਨੂੰ ਇਹਨੇ ਜਨਮ ਦੇਣਾ, ਉਹਦੇ ਕਰਕੇ ਵੱਟ ਜਿਹਾ ਕਰਦੀ ਹੈ। ਮੋਟਾ ਥਣ, ਥੱਲੋਂ ਪਤਲਾ ਹੈ, ਮਤਲਬ ਚੰਗਾ ਥਣ ਦਾ ਸਾਈਜ਼।
ਸੀਲ ਸ਼ਰੀਫ ਹੈ, ਵੈਸੇ ਇਹਨੇ ਦੁੱਧ ਵੀ ਚੰਗਾ ਦੇਣਾ ਦੋਸਤੋ, ਸ਼ਰੀਫ ਹੀ ਰਹਿਣਾ। ਹਰਵਿੰਦਰ ਬਾਈ, ਇਹਦੇ ਇੱਕ ਦੋ ਗੇੜੇ ਐਂ ਕਢਾ ਦੇ। ਇਹਦੇ ਦੰਦ ਤੁਹਾਨੂੰ ਕਨਫਰਮ ਕਰ ਦਿਆਂਗੇ, ਵੈਸੇ ਦੇਖੇ ਹੋਏ ਆ ਦੰਦ ਮੇਰੇ। ਖੀਰੀ ਕਨਫਰਮ ਖੀਰੀ ਵੱਛੀ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਚ ਜਿਹੜਾ ਵੀਰ ਖਰੀਦਣਾ ਚਾਹੁੰਦਾ। ਇੱਕ ਤਾਂ ਇਹਨੇ ਗਰਮੀ ਘੱਟ ਮਨਾਉਣੀ ਕਿਉਂਕਿ ਜੰਮੀ ਪਲੀ ਰਾਜਸਥਾਨ ਦੀ ਹੈ, ਥੋੜਾ ਏਰੀਆ ਗਰਮ ਰਹਿੰਦਾ, ਤਾਂ ਇਹ ਪੰਜਾਬ ਦੇ ਵਿੱਚ ਜਿਹੜਾ ਵੀਰ ਸੰਭਾਲੂਗਾ ਉਹਦੇ ਕੋਲ ਗਰਮੀ ਨਹੀਂ ਮਨਾਊਗੀ। ਢਾਂਚਾ ਦੇਖੋ, ਸੋਹਣਾ ਹਵਾਨਾ ਦੱਸੋ, ਕੱਟ ਵਾਲਾ ਹੈ, ਹਜੇ ਥੋੜੀ ਜਿਹੀ ਭਲੂਣ ਹੈ ਹਵਾਨੇ ਤੇ। ਜਦੋਂ ਇਹ ਸੂਪੇ ਉਦੋਂ ਬਾਅਦ 'ਚ ਜੋ ਭਲੂਣ ਲੈ ਗਈ, ਹਵਾਨਾ ਬੜਾ ਸੋਹਣਾ ਨਿਖਰੂਗਾ। ਲਿਆਓ ਬਈ, ਉਧਰ ਨੂੰ ਹੀ ਲੈ ਚੱਲੋ ਫਿਰ ਗੇਟ ਵੱਲ ਨੂੰ, ਇੱਧਰ ਨੂੰ ਜਾਣ। ਸੋ ਦੇਖੋ ਇਹਦਾ ਢਾਂਚਾ, ਜਿਹਨੂੰ ਪਸੰਦ ਆਵੇ ਕੰਟੈਕਟ ਕਰ ਸਕਦੇ ਹੋ। ਉਰਲੇ ਪਾਸੇ ਥਣਾਂ ਦੇ ਸਨ ਚ ਇੱਕ ਛੋਟੀ ਜੀ ਨਿਸ਼ਾਨੀ ਹੈਗੀ ਆ ਥਣ ਦੀ, ਪਰ ਮੈਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਦਾ, ਵੈਸੇ ਕੋਈ ਅਸਾਰ ਨਹੀਂ ਹੈ ਵੀ ਇਹ ਚੱਲੂਗੀ, ਉਹ ਤੁਸੀਂ ਦੇਖ ਹੀ ਸਕਦੇ।
ਉਹ ਨੇੜੇ ਹੋ ਕੇ ਦਿਖਾ ਦਿਓ ਬਾਈ, ਚੱਲਦੀ ਨਹੀਂ ਗੀ। ਨਹੀਂ ਚੱਲਦੀ ਜਗੀਰ, ਆਪਾਂ ਪੂਰੀ ਖਿੱਚੀ ਹੋਈ ਹੈ।
ਸਹੀ। ਸੋ ਥਣ ਤੁਸੀਂ ਦੇਖੋ, ਬਹੁਤ ਸੋਹਣਾ ਥਣ, ਪੂਰਾ ਨਰੋਆ ਹੱਥੀਂ ਚੁਆਈ ਵਾਲਾ ਥਣ ਹੈ। ਗੇਟ ਵੱਲ ਨੂੰ ਲੈ ਜਾਈ ਬਾਈ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਚ ਇਹ ਵੈੜ ਖੀਰੀ ਵੱਛੀ ਦੋਸਤੋ। ਵੱਡੀ ਗੱਲ ਆ ਵੀ ਛੋਟੀ ਉਮਰ ਦੇ ਵਿੱਚ ਹੀ ਇਹਨੇ ਸੂ ਪੈਣਾ ਪਹਿਲਾ ਸੂਆ ਲਿਆ ਬਾਈ। ਚੌਕੀ ਤਾਂ ਹੋ ਸਕਦਾ ਦੋ ਦੂਜਾ ਸੂਆ ਵੀ ਕਰਮ ਵਾਲੀ ਸੂਪੇ। ਦੰਦ ਤੁਹਾਨੂੰ ਇਹਦੇ ਮੈਂ ਕਨਫਰਮ ਕਰਾ ਦੂੰਗਾ। ਹਰਵਿੰਦਰ, ਦੰਦ ਇੱਥੇ ਦੇਖ ਲਈਏ ਬਾਈ।
ਹਾਂਜੀ,
ਸੋ ਦੰਦ ਦੋਸਤੋ ਵੀਡੀਓ 'ਚ ਤੁਹਾਨੂੰ ਜ਼ਰੂਰੀ ਆ ਦਿਖਾਉਣੇ ਕਿਉਂਕਿ ਖੀਰੀ ਬੋਲਿਆ। ਉਹ ਇਵੇਂ ਦੇਖ ਲਓ। ਠੀਕ ਹੈ, ਓਕੇ, ਠੀਕ। ਵੈਸੇ ਇਹ ਦਿਖਾ ਤੇ, ਪਰ ਮੈਂ ਪਹਿਲਾਂ ਦੇਖ ਲਏ ਸੀ ਆਉਣ ਸਾਰੇ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਓ ਬਾਈ ਦੇ ਨਾਲ। ਇੱਕ ਲੱਖ ਤੇ ਪੈਂਤੀ ਹਜ਼ਾਰ ਚ ਪੰਜ ਸੌ ਕਿਲੋਮੀਟਰ ਤੱਕ ਪਹੁੰਚ, ਮਤਲਬ ਤੁਸੀਂ ਇਸ ਵੈੜ ਦੀ ਬਾਈ ਤੋਂ ਲੈ ਸਕਦੇ ਹੋ। ਰੇਟ ਇਸੇ ਚ ਪਹੁੰਚ ਜਾਣੀ ਹੈ। ਰੇਟ ਧਿਆਨ ਚ ਕਰ ਲਿਓ ਵੀ ਇਹ ਗਾਂ ਦੀ ਕੀਮਤ ਕੀ ਰਹਿ ਜੂਗੀ ਜੇ ਪਿੱਛੋਂ ਆਪਾਂ ਕਿਰਾਇਆ ਘਟਾ ਦਈਏ। ਸੋ ਉਸ ਹਿਸਾਬ ਤੇ ਤੁਸੀਂ ਗੱਲਬਾਤ ਬਾਈ ਨਾਲ ਕਰਿਓ। ਹਵਾਨਾ ਕੱਟ ਵਾਲਾ ਹੈ, ਸੋਹਣਾ ਹੈ। ਇਹਦੇ ਨਾਲ ਇੱਕ ਹੋਰ ਵੈੜ। ਹਰਵਿੰਦਰ ਬਾਈ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਦਿਨ ਕਿੰਨੇ ਲਊਗੀ?
ਇਹ ਦਸ ਬਾਰਾਂ ਦਿਨ ਲੈ ਜੂ ਜੀ।
ਕੀ ਰੇਟ 'ਚ ਪਹੁੰਚ ਕਰਾਂਗੇ?
ਇਹ ਪੂਰੇ ਲੱਖ ਦੀ ਜੀ।
ਤੋਰ ਦੇ ਬਾਈ। ਪੂਰੇ ਲੱਖ ਰੁਪਏ 'ਚ ਦੋਸਤੋ ਇਹ ਵੀ ਜਰਸੀ 'ਚ ਹੀ ਪੈਂਦੀ ਵੈੜ ਹੈ।
ਇਹ ਵੀ ਅਠਾਰਾਂ ਕਿਲੋ ਦੇ ਕਰੀਬ ਦੁੱਧ ਦੇ ਦੂ। ਆਪਾਂ ਵੀਹ ਪੱਚੀ ਕਹਿ ਦਈਏ, ਆਪਾਂ ਨੂੰ ਉਹ ਗੱਲ ਤਾਂ ਅਠਾਰਾਂ ਵੀਹ ਅਠਾਰਾਂ ਵੀਹ ਦੇ ਦੂਗੀ।
ਠੀਕ ਹੈ। ਸੋ ਅਠਾਰਾਂ ਤੋਂ ਵੀਹ ਕਿਲੋ ਬਾਈ ਕਹਿੰਦਾ ਦੁੱਧ ਦੇ ਦੂ।
ਹਾਂਜੀ ਹਾਂਜੀ, ਪੂਰੀ ਹਾਈਟ ਹੁਈਟ ਹੈ। ਅਬ ਲੇਸ ਦੇਖੋ ਜੀ, ਅਡਰ ਤੇ ਦੇਖੋ ਜੀ,
ਸੋਹਣੀਆਂ ਨਾੜਾਂ ਦੋਸਤੋ, ਥਣ ਇਹਦਾ ਵੀ ਨਰੋਆ ਲੱਗਾ।
ਆਹ ਦੇਖੋ ਯਾਰ,
ਇੱਥੋਂ ਦੇਖੋ ਤੁਸੀਂ, ਸੋਹਣਾ ਢਾਂਚਾ। ਘੁਮਾ ਦੇ ਬਾਈ, ਗੇੜਾ ਕਢਾ ਦੇ। ਸੋ ਇਹ ਵੈੜ ਵੀ ਫੋਰ ਸੇਲ, ਦੂਜਾ ਸੂਆ ਇਹਨੇ ਸੂਣਾ, ਦਸ ਤੋਂ ਪੰਦਰਾਂ ਦਿਨ ਲੈਂਦੀ। ਦੋਨੇ ਪਾਸੇ ਸੇਮ ਨਾੜਾਂ ਹੈ ਹਵਾਨੇ ਤੇ, ਮਤਲਬ ਇਹ ਨਹੀਂ ਵੀ ਇੱਕ ਪਾਸੇ ਹੀ ਹੋਣਗੀਆਂ। ਇਸ ਸਾਈਡ ਤੇ ਦੇਖੋਗੇ, ਇਧਰੋਂ ਵੀ ਥਣ ਬਿਲਕੁਲ ਇੱਕੋ ਜਿਹਾ, ਪੂਰੀਆਂ ਨਾੜਾਂ ਹਵਾਨੇ ਤੇ ਨਜ਼ਰ ਆਉਣਗੀਆਂ।
ਠੰਡੀ ਮਿੱਠੀ ਬਹੁਤ ਹੈ ਦੇਖੋ ਜੀ।
ਸੋ ਸੀਲ ਸ਼ਰੀਫ ਹੈ। ਠੀਕ ਹੈ ਬਾਈ।
ਮਾਰਦੇ ਹੱਥ ਯਾਰ, ਬੱਚਾ ਵੀ ਦੱਸੋ ਨਾਲ ਹੱਥ ਮਾਰਦਾ, ਸ਼ੌਂਕ ਬਣ ਜਾਂਦਾ ਜਦੋਂ ਕੋਈ ਵੀ ਭਰਾ ਕੰਮ ਕਰਦਾ ਤੇ ਬੱਚੇ ਵੀ ਉਸੇ ਤਰ੍ਹਾਂ ਦਾ ਕਿੱਤਾ ਕਰਨ ਲੱਗਦੇ ਆ। ਸੋ ਇਸ ਵੈੜ ਦਾ ਫੇਰ ਤੁਸੀਂ ਢਾਂਚਾ ਦੇਖੋ, ਇਹ ਦੂਜਾ ਸੂਆ ਸੂੰਦੀ ਹੈ, ਇੱਕ ਲੱਖ ਰੁਪਏ ਚ ਪਹੁੰਚ ਹੋ ਜੂਗੀ।
ਫੇਸ ਕੁਆਲਿਟੀ ਦੇਖੋ, ਪੂਰਾ ਟੋਆ ਟੋਆ ਪੈਂਦਾ ਜਗਜੀਤ ਬਾਈ।
ਠੀਕ ਹੈ, ਸੋ ਚੰਗੇ ਬੱਚੇ ਜਰਸੀ ਦੇ ਤੁਸੀਂ ਇਹ ਤੋਂ ਲੈ ਸਕਦੇ ਹੋ। ਲੈ ਚਲੋ ਬਾਈ। ਸੋ ਇਹ ਲੱਖ ਰੁਪਏ ਚ ਪਹੁੰਚ ਹੋ ਜੂਗੀ। ਜਿਹਨੇ ਸੂਈ ਸਵਾਈ ਗਾਂ ਖਰੀਦਣੀ ਹੈ ਉਹਦੇ ਵਾਸਤੇ ਇੱਕ ਤੁਹਾਨੂੰ ਸੂਈ ਸਵਾਈ ਵਹਿੜ ਦਿਖਾਊਂਗਾ। ਆਪ ਥੋੜਾ ਕ੍ਰਾਸ ਆਪਾਂ ਮੰਨਾਂਗੇ ਜਰਸੀ 'ਚ, ਪਰ ਜਿਹੜੀ ਵੱਛੀ ਹੈ ਉਹ ਇਹਦੇ ਨਾਲੋਂ ਗਾਂ ਸੁਧਾਰ ਹੋਇਆ ਵਿਆ ਨਸਲ ਦੇ ਵਿੱਚ। ਜਦੋਂ ਇਹਦੀ ਅੱਗੇ ਵੱਛੀ ਇਹ ਕਰਮ ਵਾਲੀ ਬੱਚੇ ਨੂੰ ਜਨਮ ਦੇਊਗੀ, ਵੱਛੀ ਅੱਗੇ ਸੂਊਗੀ, ਤਾਂ ਪਿਓਰ ਜਰਸੀ ਵਾਲਾ ਪੱਖ ਬਣ ਜਾਣਾ। ਸੋ ਆਪਾਂ ਇਹਦੇ ਬਾਰੇ ਡਿਟੇਲ ਬਾਈ ਤੋਂ ਪੁੱਛ ਲੈਂਦੇ ਹਾਂ। ਕਿੰਨਵਾਂ ਸੂਆ ਸੂਈ ਬਾਈ?
ਇਹ ਪਹਿਲਾ ਸੂਆ, ਦੋ ਦੰਦ ਦਾ ਜਗਜੀਤ ਬਾਈ, ਆਪਣੇ ਇਹਦੇ ਦੰਦ ਵੀ ਕਨਫਰਮ ਕਰਨੇ ਤਾਂ ਆਪਾਂ ਇਹਦੇ ਵੀ ਕਰਵਾ ਦਾਂਗੇ। ਇਹ ਕੱਲ੍ਹ ਹੀ ਸੂਈ ਹੈ ਜੀ।
ਕੱਲ੍ਹ ਹੀ ਸੂਈ ਹੈ ਹਜੇ।
ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ 'ਚ ਪਹੁੰਚ ਕਰਾਂਗੇ?
ਇਹ ਇੱਕ ਲੱਖ ਦਸ ਹਜ਼ਾਰ ਦੀ ਜੀ।
ਖੋਲੀ ਬਾਈ। ਸੋ ਦੋਸਤੋ ਦੋ ਦੰਦ ਵੈੜ, ਅਗਾੜੀ ਬਹੁਤ ਚੰਗੀ।
ਕੱਲ ਸ਼ਾਮ ਦੀ ਆਪਾਂ ਜਮਾਂ ਬੋਲੇ ਤੋਂ ਜਮਾਂ ਖਾਲੀ ਕਰਤੀ ਬੱਚੇ, ਬਹੁਤ ਸੋਹਣਾ ਅਡਰ ਸੀਗਾ।
ਅੱਛਾ
ਆਪਣੇ ਕੋਲ ਗੱਭਣ ਦੀ ਵੀਡੀਓ ਵੀ ਹੈਗੀ ਇਹਦੀ, ਜੇ ਕੋਈ ਮੰਗਵਾਉਣਾ ਚਾਹੁੰਦਾ ਬੰਦਾ, ਵੇਖਣੀ ਚਾਹੁੰਦੀ ਆ।
ਠੀਕ ਹੈ।
ਪਰ ਹੁਣ ਤੱਕ ਕਿਹੜਾ ਹਵਾਨਾ ਦੁੱਧ ਵਾਲਾ ਜੀ, ਜਮਾਂ ਖਾਲੀ ਕਰਤੀ ਸੀ ਆਪਾਂ ਬੋਲੇ ਤੋਂ ਜੀ।
ਸੋ ਕੱਲ
ਬੱਚੀ ਆਰਾਮ ਨਾਲ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ ਜੀ।
ਸੋ ਸੰਭਾਲਣ ਦੀ ਲੋੜ ਹੈ, ਦੁੱਧ ਵਾਲੀ ਵੈੜ ਹੈ। ਕੱਲਾ ਅੱਗੇ ਨੂੰ ਹਵਾਨਾ ਨਹੀਂ, ਪਿਛਾਂਹ ਨੂੰ ਵੀ ਹਵਾਨਾ ਕਾਫੀ ਚੰਗਾ ਇਹਦਾ ਨਜ਼ਰ ਆਉਂਦਾ। ਇਹ ਇੱਕ ਲੱਖ ਤੇ ਦਸ ਹਜ਼ਾਰ ਚ ਪਹੁੰਚ ਹੋਊਗੀ। ਨਾਲ ਇਹਦੇ ਵੱਛੀ ਹੈ, ਦੋ ਦੰਦ ਹੈ, ਦੰਦ ਵੀਡੀਓ 'ਚ ਤੁਹਾਨੂੰ ਅਸੀਂ ਦਿਖਾ ਹੀ ਦੇਣੇ ਆ। ਥੋੜਾ ਥੋੜੀ ਕ੍ਰਾਸ ਇਹ ਵੈੜ, ਪਰ ਕ੍ਰਾਸ ਵੈੜਾਂ ਦਾ ਫਾਇਦਾ ਇਹ ਹੁੰਦਾ ਵੀ ਇਹ ਗਰਮੀ ਘੱਟ ਮਨਾਉਂਦੀਆਂ।
ਅੱਗੇ ਸੀਜ਼ਨ ਜਗਜੀਤ ਭਾਈ ਬਹੁਤ ਵਧੀਆ ਆਈ ਜਾਂਦਾ, ਗਰਮੀ ਦਾ ਸੀਜ਼ਨ ਆ, ਕਿਵੇਂ ਮਰਜੀ ਗਰਮੀ ਨਹੀਂ ਮੰਨਦੀ, ਭਲਾ ਦਰਖਤ ਥੱਲੇ ਬੰਨ੍ਹ ਕੇ ਦਾ ਦੁੱਧ ਚੋਲੋ ਬੰਦਾ, ਸਾਰੀ ਗਰਮੀ ਆ ਜੀ।
ਸਹੀ ਹੈ। ਸੋ ਦੱਸੋ ਬਾਈ ਕਹਿੰਦਾ ਵੀ ਭਾਵੇਂ ਦਰਖਤ ਥੱਲੇ ਬੰਨ੍ਹ ਕੇ ਦੁੱਧ ਚੋਈ ਜਾਓ, ਵੈਸੇ ਪੰਜਾਬ 'ਚ ਤਾਂ ਚਾਦਰਾਂ ਥੱਲੇ ਬੰਨ੍ਹ ਕੇ ਚੋਣਾ ਪੈਣਾ। ਸੋ ਤੁਸੀਂ ਦੇਖੋ ਇਹਦਾ ਢਾਂਚਾ, ਇਹ ਇੱਕ ਲੱਖ ਤੇ ਦਸ ਹਜ਼ਾਰ 'ਚ ਤੁਹਾਡੇ ਕੋਲ ਪਹੁੰਚੂਗੀ। ਤੁਸੀਂ ਸਿਰਫ ਆਪਦੇ ਸਾਧਨ ਦੇ ਉੱਤੇ ਇੱਥੇ ਆਉਣਾ ਹੈ, ਪਸ਼ੂ ਪਾਸ ਕਰ ਲੈਣਾ, ਉਸ ਤੋਂ ਬਾਅਦ 'ਚ ਸਾਧਨ ਇੱਥੋਂ ਬਾਈ ਹੋਰੀ ਕਰਵਾ ਦੇਣਗੇ, ਵਹੀਕਲ ਤੁਹਾਨੂੰ ਕਰਵਾ ਕੇ ਦੇਣਗੇ, ਕਿਉਂਕਿ ਕਿਰਾਇਆ ਇਹਨਾਂ ਨੇ ਦੇਣਾ, ਤਾਂ ਵਹੀਕਲ ਵੀ ਇਹੀ ਇੱਥੋਂ ਅਰੇਂਜ ਕਰਨਗੇ। ਦੋ ਦੰਦ ਕਨਫਰਮ। ਠੀਕ ਹੈ ਬਾਈ। ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਸੂਈ ਸਵਾਈ ਵੈੜ ਦਿਖਾਉਣੀ ਹੈ। ਇੱਕ ਹੀ ਨਗ ਹੈ ਜਿਹੜਾ ਸੂਇਆ ਸਵਾਇਆਂ ਦੇ ਵਿੱਚੋਂ, ਇਹ ਤੋਂ ਬਾਅਦ 'ਚ ਇੱਕ ਗੱਭਣ ਵੱਛੀ ਤੁਹਾਨੂੰ ਦਿਖਾਉਣੇ ਆ, ਉਹ ਵੀ ਵਿਕਰੀ ਵਾਸਤੇ ਆ। ਪਰ ਇਹਦਾ ਹਵਾਨਾ ਫੇਰ ਤੁਸੀਂ ਹੁਣ ਇੱਥੋਂ ਦੇਖੋ, ਕਾਫੀ ਚੰਗਾ ਹਵਾਨਾ, ਜਿੰਨਾ ਕਿ ਇਹਦਾ ਉੱਤੋਂ ਵਜਨ ਹੈ ਉਹਦੇ ਬਰਾਬਰ ਦਾ ਹਵਾਨਾ ਤਿਆਰ ਹੈ। ਤੇ ਬਾਈ ਕਹਿੰਦਾ ਵੀ ਬੌਲੇ ਚੋਂ ਜਮਾ ਖਾਲੀ ਕਰਤੀ ਸੀ, ਫਿਰ ਵੀ ਤਿਆਰੀ ਇਹਨੇ ਬਹੁਤ ਸੋਹਣੀ ਫੜੀ ਹੈ। ਬੰਨ ਦਿਓ ਬਾਈ। ਇਧਰੋਂ ਵੀ ਅਗਾੜੀ ਨੋਟ ਕਰਿਓ, ਕਾਫੀ ਚੰਗੀ ਹੈ। ਇੱਧਰੋਂ ਅੱਗੋਂ ਅਗਾੜੀ ਦਿਸਦੀ, ਅਗਲੇ ਪਾਸੋਂ ਹਵਾਨਾ ਦਿਸਦਾ, ਬਾਕੀ ਪਿਛਲੇ ਪਾਸੋਂ ਹਵਾਨਾ ਵੀ ਇਹਦਾ ਬੜਾ ਕਮਾਲ ਦਾ।
ਇੱਕ ਹੋਰ ਵੈੜ ਬਾਈ, ਜਿਹੜੀ ਇਹ ਐਚ ਐਫ ਹੈ,
ਹਾਂਜੀ ਜਗਜੀਤ ਭਾਈ, ਇਹ ਤੇ ਫਿਰ ਪਏ ਪੰਦਰਾਂ ਸਤਾਰਾਂ ਦਿਨ ਪਏ ਵੱਛੀ ਸੂਣ ਚ।
ਕਿੰਨਵਾਂ ਸੂਆ? ਅੱਛਾ, ਪੰਦਰਾਂ ਤੋਂ ਸਤਾਰਾਂ ਦਿਨ ਹਜੇ ਲੈ ਸਕਦੀ ਹੈ।
ਲੈ ਸਕਦੀ ਹੈ ਜੀ।
ਸੂਆ ਇਹਦਾ ਬਾਈ ਕਿੰਨਵਾਂ?
ਪਹਿਲਾ ਚਾਰ ਦੰਦ ਹੈ ਜੀ।
ਪਹਿਲਾ ਸੂਆ, ਚਾਰ ਦੰਦ। ਕਿੰਨੇ ਚ ਪਹੁੰਚ ਕਰਾਂਗੇ?
ਇਹ ਵੀ ਇੱਕ ਲੱਖ ਦਸ ਹਜ਼ਾਰ ਦੀ ਅੱਜ ਦੀ ਕੀਮਤ ਹੈ ਜੀ।
ਠੀਕ ਹੈ,
ਕੋਈ ਗਾਂ ਦੇ ਤਿਆਰ ਹੋ ਕੇ ਵੱਛੀ ਉਦੋਂ ਭਾਅ ਹੋਰ ਹੋਊਗਾ ਜੀ।
ਓਕੇ। ਸੋ ਦੋਸਤੋ, ਪੰਦਰਾਂ ਤੋਂ ਸਤਾਰਾਂ ਦਿਨ ਲੈ ਸਕਦੀ ਹੈ। ਇੱਕ ਲੱਖ ਤੇ ਦਸ ਹਜ਼ਾਰ ਚ ਬਾਈ ਕਹਿੰਦਾ ਵੀ ਅੱਜ ਦੇ ਦਿਆਂਗੇ। ਜੇ ਖੜੀ ਰਹੀ ਕਰਮ ਵਾਲੀ ਤਾਂ ਰੇਟ ਵਧੂਗਾ ਵੀ, ਕਿਉਂਕਿ ਤਿਆਰ ਇਹਨੇ ਚੰਗੀ ਹੋਣਾ।
ਮੈਂ ਵੱਛੀ ਇੱਕ ਹੀ ਕਮੀ ਆਪਾਂ ਕਿਹਨਾਂ ਲਈ, ਉਹਨੇ ਸਿੰਗ ਨਹੀਂ ਦਾਗੇ, ਕਿਉਂਕਿ ਕਿੱਥੋਂ ਆਪਾਂ ਲਈ, ਬਿਸ਼ਨੋਈਆਂ ਤੋਂ ਲਈ, ਉਹ ਸਿੰਗ ਦਾਗਦੇ ਨਹੀਂ ਭਾਈ, ਮੇਨ ਗੱਲ ਤਾਂ ਇਹ ਆ।
ਹੂੰ ਅੱਛਾ, ਠੀਕ ਹੈ।
ਉਹਨਾਂ ਦੇ ਕਿੰਨੀਆਂ ਗਾਵਾਂ ਸੀ, ਸਾਰਿਆਂ ਦੇ ਸਿੰਗ ਹੀ ਸੀਗੇ ਜੀ।
ਅੱਛਾ, ਸੋ ਦੋਸਤੋ ਸਿੰਗ ਨਹੀਂ ਦਾਗੇ, ਪਰ ਬਰੀਡ ਕੁਆਲਿਟੀ ਦੇਖੋ, ਮੀਡੀਅਮ ਹਾਈਟ ਦੇ ਵਿੱਚ ਢਾਂਚੇ ਦੀ ਬੜੀ ਖੁੱਲੀ ਡੁੱਲੀ ਹੈ, ਕਾਫੀ ਚੌੜਾ ਹਵਾਨਾ ਕੱਢੂਗੀ।
ਹਾਂਜੀ, ਠੰਡੀ ਮਿੱਠੀ ਬਹੁਤ ਹੈ ਵੱਛੀ, ਦੇਖੋ।
ਸੀਲ ਸ਼ਰੀਫ ਹੈ ਦੋਸਤੋ, ਤੁਸੀਂ ਦੇਖ ਲਓ, ਪੈਰ ਨਹੀਂ ਪੜਦੀ ਜਿੱਥੇ ਖੜ ਜਾਂਦੀ ਹੈ। ਚੌੜਾਈ ਤੋਂ ਤੁਸੀਂ ਦੇਖੋਗੇ ਪੁੜਿਆਂ ਦੀ ਕਾਫੀ ਸੋਹਣੀ ਦਿਸਦੀ ਹੈ, ਵਾਈਟ ਰੰਗ ਜ਼ਿਆਦਾ ਹੈ। ਸੋਹਣੀ ਵੱਛੀ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਕਰ ਲਓ। ਇੱਕ ਲੱਖ ਤੇ ਦਸ ਹਜ਼ਾਰ ਚ ਪਹੁੰਚ ਹੋਊਗੀ ਇਹਦੀ।
ਆ ਵੱਛੀ ਨੂੰ ਕਿੰਨਾ ਮਰਜ਼ੀ ਅਗਲਾ ਹੁਣ, ਕਿਉਂ ਵੀਹ ਦਿਨ ਪਏ ਆ, ਟ੍ਰਾਂਜੈਕਸ਼ਨ ਤਾਂ ਪਾ ਕੇ ਕਿਹੋ ਜਿਹਾ ਮਰਜ਼ੀ ਬੰਦਾ ਦੁੱਧ ਕੱਢ ਸਕਦਾ, ਘਰੇ ਤਿਆਰ ਕਰ ਸਕਦਾ।
ਸਹੀ ਹੈ। ਸੋ ਚੰਗੀ ਸੰਭਾਲ ਸਕਦੇ ਹੋ, ਕਹਿਣ ਦਾ ਮਤਲਬ ਆਪ ਖੁਦ ਜਿਹੜੀਆਂ ਡਰਾਈ ਫੀਡਾਂ ਜਾਂ ਟ੍ਰਾਂਜੀਸ਼ਨ ਵਗੈਰਾ ਤੁਸੀਂ ਪਾ ਸਕਦੇ ਹੋ ਇਹਨੂੰ। ਤੋਰ ਦੇ ਬਾਈ ਹੋਰ ਉਧਰ ਨੂੰ। ਬਹੁਤ ਸੋਹਣੀ ਵਹਿੜ ਆ ਦੱਸੋ, ਕੋਲੋਂ ਖੜਿਆਂ ਬੜੀ ਪਸੰਦ ਆਉਂਦੀ ਹੈ। ਹੈ ਹਾਈਟ ਮੀਡੀਅਮ ਹੈ, ਇਹ ਗੱਲ ਜ਼ਰੂਰ ਧਿਆਨ ਚ ਲਿਆ ਦਿਆਂ, ਬਾਹਲਾ ਵੱਡਾ ਕੱਦ ਨਹੀਂ, ਪਰ ਪਹਿਲਾ ਸੂਆ, ਚਾਰ ਦੰਦ, ਸੀਲ ਸ਼ਰੀਫ ਹੈ।
ਜੇ ਦੰਦ ਦੇਖਣੇ ਤਾਂ ਆਪਾਂ ਦੰਦ ਵੀ ਇਹਦੇ ਵੀ ਦਿਖਾ ਦਾਂਗੇ।
ਹਾਂ, ਫੜ ਲਓ ਬਾਈ, ਦਿਖਾ ਹੀ ਦਿੰਦੇ ਦੰਦ ਦੋਸਤੋ, ਕਨਫਰਮ ਕਰਾ ਹੀ ਦਿੰਦਾ ਤੁਹਾਨੂੰ। ਠੀਕ ਹੈ ਹਰਨ, ਓਕੇ। ਸੋ ਦੰਦ ਦੋਸਤੋ ਚਾਰ ਹੀ ਹੈ, ਬਾਕੀ ਤੁਸੀਂ ਫੇਰ ਜਦੋਂ ਕੋਲ ਆਉਂਗੇ। ਇਹ ਥੋੜ੍ਹੀ ਇਹਨਾਂ ਨੂੰ ਜਮੀ ਪਾਤੀ ਸੀ ਤੇ ਪੱਠੇ ਇਹਨਾਂ ਨੇ ਖਾਣੇ ਸ਼ੁਰੂ ਕੀਤੇ ਸੀ। ਢਾਂਚਾ ਦੇਖੋ ਵੈੜ ਦਾ, ਜਾਨ ਦੇ ਵਿੱਚ। ਸੋ ਇਹ ਇੱਕ ਲੱਖ ਤੇ ਦਸ ਹਜ਼ਾਰ ਚ ਪਹੁੰਚ ਬਾਈ ਕਰ ਦੂਗਾ। ਵੈੜਾਂ ਤੁਹਾਨੂੰ ਦੱਸੋ ਚਾਰ ਦਿਖਾਤੀਆਂ, ਗੱਲਬਾਤ ਕਰ ਲਿਓ ਵੀਰ ਨਾਲ। ਇੱਕੋ ਗੱਡੀ ਤੇ ਜੇ ਤੁਸੀਂ ਦੋ ਨਗ ਮੰਗਾਉਣੇ ਆ ਤਾਂ ਕੁਛ ਕਿਰਾਇਆ ਬਾਈ ਹੋਰਾਂ ਨੂੰ ਬਚ ਜਾਣਾ ਤੇ ਕੁਛ ਉਹਦੇ ਚੋਂ ਮਾਣ ਤਾਨ ਤੁਹਾਡਾ ਵੀ ਕਰ ਦੇਣਗੇ।
ਜੇ ਜਗਜੀਤ ਭਾਈ ਐ ਕੋਈ ਦੋ ਗਾਈਆਂ ਲਊਗਾ, ਆਪਾਂ ਰੇਟ 'ਚ ਹੀ ਆਪਾਂ ਅਗਲੇ ਨੂੰ ਕਿਰਾਇਆ ਵੀ ਕਰ ਦਾਂਗੇ, ਰੇਟ 'ਚ ਵੀ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਓਕੇ। ਸੋ ਭਾਅ 'ਚ ਵੀ ਬਾਈ ਕਹਿੰਦਾ ਵੀ ਥੋੜੀ ਬਹੁਤੀ ਗੁੰਜਾਇਸ਼ ਕਰ ਦਿਆਂਗੇ ਤੇ ਕਿਰਾਏ 'ਚ ਵੀ ਕੁਛ ਫਰਕ ਪਾ ਦਿਆਂਗੇ।
ਹਾਂਜੀ।
ਬਾਕੀ ਸੌਦੇ ਕਰੋ, ਆ ਕੇ ਦੇਖੋ। ਇਹ ਰਾਜਸਥਾਨ ਦੇ ਵੀਰ ਹੈ ਤੇ ਮਿਲਣਸਾਰ ਪੂਰੇ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਇਹਨਾਂ ਕੋਲ ਪਸ਼ੂ ਹਰ ਟਾਈਮ ਹੀ ਹੁੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।